ਦੋ ਸਿਪਾਹੀ ਲੜਦੇ ਜਾਂਦੇ, ਨਿੰਮ ਦੇ ਪੱਤੇ ਝੜਦੇ ਜਾਂਦੇ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਥੋੜ੍ਹੇ ਦਿਨ ਪਹਿਲਾਂ ਇਸ ਚੈਨਲ 'ਤੇ ਹੈ ਨਾ ਵੀਡੀਓ ਪਾਈ ਸੀਗੀ ਬੁਝਾਰਤਾਂ ਵਾਲੀ, ਉਸ ਦਾ ਵਧੀਆ ਰਿਸਪੌਂਸ ਮਿਲਿਆ, ਤਾਂ ਕਰਕੇ ਆਪਾਂ ਉਸ ਵੀਡੀਓ ਨੂੰ ਦੇਖਦੇ ਹੋਏ ਹੈ ਨਾ ਇੱਕ ਬੁਝਾਰਤਾਂ ਵਾਲੀ ਵੀਡੀਓ ਅੱਜ ਹੋਰ ਬਣਾਉਣ ਲੱਗੇ ਹਾਂ। ਜੇ ਤੁਸੀਂ ਇਸ ਦਾ ਵਧੀਆ ਮੈਨੂੰ ਇਸ 'ਤੇ ਰਿਸਪੌਂਸ ਮਿਲੂਗਾ ਇਸ ਵੀਡੀਓ ਦਾ, ਤਾਂ ਮੈਂ ਇਸ ਤਰ੍ਹਾਂ ਦੀਆਂ ਰੋਜ਼ ਵੀਡੀਓ ਪਾਇਆ ਕਰੂੰਗਾ ਬੁਝਾਰਤਾਂ ਵਾਲੀਆਂ। ਅਤੇ ਅੱਜ ਮੈਂ ਇੱਕ ਤਾਂ ਮੈਂ ਪਹਿਲੀ ਵਾਰੀ ਵੀਡੀਓ ਬਣਾ ਰਿਹਾ ਹੈ ਨਾ, ਇਸ ਤਰ੍ਹਾਂ ਥੋੜ੍ਹਾ ਨਰਵਸ ਹਾਂ। ਅਤੇ ਚਲੋ ਮੈਂ ਅੱਜ ਬੁਝਾਰਤਾਂ ਪਾਉਣਾ ਤੁਹਾਨੂੰ, 6 ਬੁਝਾਰਤਾਂ ਪਾਊਂਗਾ ਅੱਜ, ਅਤੇ ਦੇਖਦੇ ਹਾਂ ਕੌਣ ਕੌਣ ਬੁੱਝਦਾ। ਜਿਹਨੂੰ ਉਸ ਬੁਝਾਰਤ ਦਾ ਸਹੀ ਆਨਸਰ ਪਤਾ ਹੋਊਗਾ ਉਹ ਕਮੈਂਟ ਕਰਿਓ, ਫਿਰ ਆਪਾਂ ਕੱਲ੍ਹ ਦੇਖਾਂਗੇ। ਜਦੋਂ ਮੈਂ ਕੱਲ੍ਹ ਫਿਰ ਮੈਂ ਜਿਹੜੀ ਕੱਲ੍ਹ ਵੀਡੀਓ ਪਾਊਂਗਾ ਉਸ ਦੇ ਵਿੱਚ ਪਹਿਲਾਂ ਅੱਜ ਵਾਲੀਆਂ ਬੁਝਾਰਤਾਂ ਦੇ ਆਨਸਰ ਦੱਸੂੰਗਾ, ਫਿਰ ਹੋਰ ਬੁਝਾਰਤਾਂ ਪੁੱਛੂੰਗਾ। ਚਲੋ ਆਪਾਂ ਬੁਝਾਰਤਾਂ ਸ਼ੁਰੂ ਕਰਦੇ ਹਾਂ। ਪਹਿਲੀ ਬੁਝਾਰਤ ਹੈਗੀ ਆ, ਦੋ ਸਿਪਾਹੀ ਲੜਦੇ ਜਾਂਦੇ, ਨਿੰਮ ਦੇ ਪੱਤੇ ਝੜਦੇ ਜਾਂਦੇ। ਦੁਬਾਰਾ ਰਿਪੀਟ ਕਰ ਦਿੰਦਾ, ਦੋ ਸਿਪਾਹੀ ਲੜਦੇ ਜਾਂਦੇ, ਨਿੰਮ ਦੇ ਪੱਤੇ ਝੜਦੇ ਜਾਂਦੇ। ਅਤੇ ਦੂਜੀ ਬੁਝਾਰਤ ਹੈਗੀ ਆ, ਨੀਲੀ ਟਾਕੀ ਚੌਲ ਬੱਧੇ, ਨੀਲੀ ਟਾਕੀ ਚੌਲ ਬੱਧੇ, ਦਿਨੇ ਗਵਾਚੇ ਰਾਤੀ ਲੱਭੇ। ਦੁਬਾਰਾ ਰਿਪੀਟ ਕਰ ਦਿੰਦਾ ਦੂਸਰੀ ਬੁਝਾਰਤ, ਨੀਲੀ ਟਾਕੀ ਚੌਲ ਬੱਧੇ, ਦਿਨੇ ਗਵਾਚੇ ਰਾਤੀ ਲੱਭੇ। ਠੀਕ ਆ ਦੋਸਤੋ। ਅਤੇ ਤੀਸਰੀ ਬੁਝਾਰਤ ਹੈਗੀ ਆ, ਪਾਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਇੱਕ ਤੇਜ਼। ਪਾਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਇੱਕ ਤੇਜ਼। ਅਤੇ ਦੋਸਤੋ ਤਿੰਨ ਬੁਝਾਰਤਾਂ ਹੋ ਗਈਆਂ। ਅਤੇ ਚੌਥੀ ਬੁਝਾਰਤ ਹੈਗੀ ਆ, ਅੱਗਿਓਂ ਨੀਵਾਂ ਪਿੱਛੋਂ ਉੱਚਾ, ਘਰ ਘਰ ਫਿਰੇ ਹਰਾਮੀ ਲੁੱਚਾ। ਅੱਗਿਓਂ ਨੀਵਾਂ ਪਿੱਛੋਂ ਉੱਚਾ, ਘਰ ਘਰ ਫਿਰੇ ਹਰਾਮੀ ਲੁੱਚਾ। ਅਤੇ ਪੰਜਵੀਂ ਬੁਝਾਰਤ ਹੈਗੀ ਆ, ਬਹੁਤ ਸੌਖੀ ਹੈ, ਤਾਂ ਤਕਰੀਬਨ ਨਿੱਕੇ ਨਿੱਕੇ ਬੱਚੇ ਨੂੰ ਵੀ ਪਤਾ ਹੋਊਗਾ। ਪੰਜਵੀਂ ਬੁਝਾਰਤ ਹੈਗੀ ਆ, ਨਿੱਕਾ ਜਿਹਾ ਸਿਪਾਹੀ ਖਿੱਚ ਕੇ ਨਿੱਕਰ ਲਾਈ। ਨਿੱਕਾ ਜਿਹਾ ਸਿਪਾਹੀ ਉਸਦੀ ਖਿੱਚ ਕੇ ਨਿੱਕਰ ਲਾਈ। ਅਤੇ ਦੋਸਤੋ ਇਸ ਦੇ ਨਾਲ ਹੀ ਮੈਂ ਤੁਹਾਨੂੰ ਲਾਸਟ ਬੁਝਾਰਤ ਪਾਉਣਾ। ਛੇਵੀਂ ਬੁਝਾਰਤ ਹੈਗੀ ਆ, ਸੁਣੋ, ਆਈ ਗੁਲਾਬੋ ਗਈ ਗੁਲਾਬੋ। ਧਿਆਨ ਨਾਲ ਸੁਣਿਓ, ਆਈ ਗੁਲਾਬੋ ਗਈ ਗੁਲਾਬੋ, ਜਾਂਦੀ ਕਿਸੇ ਨਾ ਡੱਠੀ। ਆਈ ਗੁਲਾਬੋ ਗਈ ਗੁਲਾਬੋ, ਜਾਂਦੀ ਕਿਸੇ ਨਾ ਡੱਠੀ, ਪਾਣੀ ਨਾਲੋਂ ਪਤਲੀ ਪਤਾਸੇ ਨਾਲੋਂ ਮਿੱਠੀ। ਆਈ ਗੁਲਾਬੋ ਗਈ ਗੁਲਾਬੋ, ਜਾਂਦੀ ਕਿਸੇ ਨਾ ਡੱਠੀ, ਪਾਣੀ ਨਾਲੋਂ ਪਤਲੀ ਪਤਾਸੇ ਨਾਲੋਂ ਮਿੱਠੀ। ਚਲੋ ਦੋਸਤੋ ਤੁਹਾਨੂੰ 6 ਬੁਝਾਰਤਾਂ ਪਾਈਆਂ, ਹੁਣ ਤੁਸੀਂ ਬੁੱਝੋ, ਜਿਸ ਦਾ ਸਹੀ ਆਨਸਰ ਪਤਾ ਉਹ ਕਮੈਂਟ ਕਰੋ। ਅਤੇ ਮੈਂ ਕੱਲ੍ਹ ਜਿਹੜੀ ਵੀਡੀਓ ਪਾਊਂਗਾ ਉਸ ਦੇ ਵਿੱਚ ਇਸ ਬੁਝਾਰਤਾਂ ਦੇ ਸਹੀ ਉੱਤਰ ਦੇਊਂਗਾ, ਅਤੇ ਫਿਰ ਦੇਖਾਂਗੇ ਕਿਸ ਕਿਸ ਨੇ ਸਹੀ ਕਮੈਂਟ ਕੀਤਾ ਅਤੇ ਕਿਸ ਕਿਸ ਨੇ ਗਲਤ ਕੀਤਾ। ਤੁਸੀਂ ਵੀ ਆਪਣੇ ਦੋਸਤਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ, ਦੇਖੋ ਕਿਸ ਕਿਸ ਨੂੰ ਇਹਨਾਂ ਬੁਝਾਰਤਾਂ ਬਾਰੇ ਪਤਾ ਅਤੇ ਕਿਹਨੂੰ ਨਹੀਂ ਪਤਾ ਹੈ ਨਾ। ਆਪਣੇ ਬੱਚਿਆਂ ਨਾਲ ਵੀ ਇਹ ਚੀਜ਼ਾਂ ਸ਼ੇਅਰ ਕਰੋ ਹੈ ਨਾ, ਉਹਨਾਂ ਨੂੰ ਵੀ ਇਹ ਬੁਝਾਰਤਾਂ ਸੁਣਾਓ ਹੈ ਨਾ, ਉਹਨਾਂ ਦਾ ਵੀ ਇੰਟਰਸਟ ਬਣੇ ਪੰਜਾਬੀ ਭਾਸ਼ਾ ਦੇ ਵਿੱਚ ਹੈ ਨਾ। ਕਿਉਂਕਿ ਬਾਕੀ ਜਿਹੜੇ ਲਾ ਲਓ ਤੁਸੀਂ 2000 ਸੰਨ ਤੋਂ ਪਹਿਲਾਂ ਵਾਲੇ ਆ ਹੈ ਨਾ, ਉਹ ਉਹਨਾਂ ਨੇ ਤਕਰੀਬਨ ਸਾਰਿਆਂ ਨੇ ਇਹ ਬੁਝਾਰਤਾਂ ਸੁਣੀਆਂ ਹੋਣੀਆਂ, ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਆਪਣੇ ਨਾਲ ਹੈ ਨਾ ਆਪਾਂ ਇਕੱਠੇ ਬੈਠਦੇ ਹੁੰਦੇ ਸੀ, ਉਦੋਂ ਕਿਹੜਾ ਮੋਬਾਇਲ ਹੁੰਦੇ ਸੀਗੇ, ਅਤੇ ਆਪਾਂ ਨੂੰ ਵਾਧੂ ਬੁਝਾਰਤਾਂ ਪਾਉਂਦੇ ਹੁੰਦੇ ਸੀ, ਆਪਾਂ ਵਾਧੂ ਬੁਝਾਰਤਾਂ ਸੁਣਦੇ ਸੀ। ਤਕਰੀਬਨ ਇਹ ਬੁਝਾਰਤਾਂ ਸਾਰਿਆਂ ਨੇ ਸੁਣੀਆਂ ਹੋਣੀਆਂ।
ਤੇ ਸਹੀ ਜਿਹਨੂੰ ਪਤਾ, ਤੁਸੀਂ ਕਮੈਂਟ ਕਰੋ, ਦੇਖਦੇ ਹਾਂ ਕੌਣ ਸਹੀ ਆਨਸਰ ਦਿੰਦਾ, ਕੌਣ ਗਲਤ ਦਿੰਦਾ। ਜੇ ਕੋਈ ਬੱਚਾ ਵੀਡੀਓ ਦੇਖ ਰਿਹਾ, ਤੁਸੀਂ ਆਪਣੇ ਮੰਮਾ ਪਾਪਾ ਨੂੰ ਪੁੱਛੋ, ਹੈ ਨਾ। ਤੇ ਜੇ ਕੋਈ ਵੱਡੇ ਦੇਖ ਰਹੇ ਨੇ, ਤੁਸੀਂ ਆਪਦੀ ਫੈਮਿਲੀ ਨਾਲ ਸ਼ੇਅਰ ਕਰੋ, ਹੈ ਨਾ, ਉਹਨਾਂ ਨੂੰ ਪੁੱਛੋ, ਆਪਦੇ ਦੋਸਤਾਂ ਨਾਲ ਸ਼ੇਅਰ ਕਰੋ, ਉਹਨਾਂ ਨੂੰ ਪੁੱਛੋ, ਆਪਦੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ। ਦੇਖੋ ਕਿਸ ਕਿਸ ਨੂੰ ਇਸ ਬੁਝਾਰਤ ਬਾਰੇ ਪਤਾ, ਕਿਸ ਕਿਸ ਨੂੰ ਨਹੀਂ ਪਤਾ। ਤੇ ਦੂਜੀ ਗੱਲ ਦੋਸਤੋ, ਇਹ ਆਪਾਂ ਚੈਨਲ ਨਵਾਂ ਬਣਾਇਆ, ਪੰਜਾਬੀ ਚੈਨਲ ਆ, ਹੈ ਨਾ, ਸਪੋਰਟ ਕਰੋ ਵੱਧ ਤੋਂ ਵੱਧ, ਕਿਉਂਕਿ ਇੱਕ ਇੱਕ ਨਾਲ ਹੀ ਲੱਖ ਹੁੰਦਾ। ਕਿਉਂਕਿ ਜੇ ਆਪਾਂ ਕਹਿ ਦਈਏ ਇੱਕ ਨਾਲ ਕੀ ਹੈ ਯਾਰ ਮੇਰੇ ਸਬਸਕ੍ਰਾਈਬ ਨਾਲ, ਦੋਸਤੋ ਜੇ ਇੱਕ ਇੱਕ ਜਣਾ ਸਬਸਕ੍ਰਾਈਬ ਕਰੂਗਾ ਤਾਂ ਤਾਂ ਹੀ ਲੱਖ ਹੋਊਗਾ, ਲੱਖ ਸਬਸਕ੍ਰਾਈਬਰ ਹੋਊਗਾ, ਕਿਉਂਕਿ ਇੱਕ ਇੱਕ ਨਾਲ ਹੀ ਲੱਖ ਹੁੰਦਾ, ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ, ਉਹ ਗੱਲ ਸੱਚੀ ਆ। ਤੇ ਦੋਸਤੋ ਸਪੋਰਟ ਕਰੋ ਵੱਧ ਤੋਂ ਵੱਧ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਵੱਧ ਤੋਂ ਵੱਧ ਆਪਦੇ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਦੋਸਤੋ, ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ, ਧੰਨਵਾਦ।